ਸਮੂਹ ਗੁਰੂ ਪੰਥ ਗੁਰੂ ਖਾਲਸਾ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਫਿਰ ਹਾਜ਼ਰ ਹੈ, ਇੱਕ ਦੋ ਵਿਚਾਰ ਲੈ ਕੇ ਆਪ ਜੀ ਨਾਲ ਸਾਂਝੇ ਕਰਨੇ ਨੇ। ਪਿਛਲੇ ਦਿਨਾਂ ਤੋਂ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਪੰਜਾਬੀ ਮੂਵੀ ਆਈ ਆ ਇੱਕ ਅਕਾਲ ਨਾਮ ਦੀ, ਤੇ ਉਹਦੇ ਉੱਤੇ ਕਾਫੀ ਮਤਲਬ ਦੋਨਾਂ ਧਿਰਾਂ ਵੱਲੋਂ ਹੀ ਆਪੋ ਆਪਣੇ ਵਿਚਾਰ ਰੱਖੇ ਗਏ ਆ, ਹੋ ਹੱਲਾ ਵੀ ਹੋਇਆ। ਮੈਂ ਇਸ ਵਿਸ਼ੇ ਤੇ ਬਹੁਤਾ ਨਹੀਂ ਬੋਲਣਾ ਚਾਹੁੰਦਾ, ਬਸ ਇੱਕੋ ਇੱਕ ਬੇਨਤੀ ਕਰਨੀ ਚਾਹੁੰਦਾ ਜਿਹੜੀ ਬਹੁਤ ਜ਼ਰੂਰੀ ਆ ਕਿ ਅਸੀਂ ਖੁੰਝ ਕਿੱਥੇ ਗਏ, ਖੁੰਝ ਕਿਵੇਂ ਗਏ ਤੇ ਜਿਹੜੇ ਹਾਲਾਤ ਆ ਪੈਦਾ ਹੋ ਗਏ। ਗੱਲਾਂ ਚੱਲੀਆਂ ਨੇ ਕਾਫੀ ਵੀ ਉਹਨਾਂ ਨੇ ਸੱਜਣਾ ਨੇ ਜਿਨ੍ਹਾਂ ਨੇ ਮੂਵੀ ਬਣਾਈ ਆ ਭਾਈ ਉਹਨਾਂ ਦਾ ਪੈਸਾ ਲੱਗਿਆ, ਸਿੱਖ ਇਤਿਹਾਸ ਦੀ ਗੱਲ ਹੈ ਜਾਂ ਬੱਚਿਆਂ ਨੂੰ ਜਾਣਕਾਰੀ ਮਿਲੂਗੀ। ਆਪੋ ਆਪਣੀ ਥਾਂ ਦੇ ਉੱਤੇ ਸਾਰੇ ਜਣੇ ਆਪੋ ਆਪਣੀਆਂ ਦਲੀਲਾਂ ਦੇ ਰਹੇ ਆ। ਪਰ ਗੁਰਮੁਖ ਪਿਆਰਿਓ, ਜੇ ਅਸੀਂ ਵੀਹ ਪੱਚੀ ਸਾਲ ਹੀ ਪਿਛਾਂਹ ਨਿਗਾਹ ਮਾਰ ਲਈਏ ਨਾ, ਸਾਡੇ ਪਰਿਵਾਰਾਂ ਵਿੱਚ, ਸਿੱਖ ਪਰਿਵਾਰਾਂ ਵਿੱਚ ਖਾਸ ਕਰਕੇ, ਤਾਂ ਇੱਕ ਬਹੁਤ ਵੱਡੀ ਗੱਲ ਹੁੰਦੀ ਸੀਗੀ ਕਿ ਹਰੇਕ ਘਰੇ ਕੁਝ ਨਾ ਕੁਝ ਗ੍ਰੰਥ ਪਏ ਹੁੰਦੇ ਸੀ, ਕਿਤਾਬਾਂ ਪਈਆਂ ਹੁੰਦੀਆਂ ਸੀ। ਮੇਰੇ ਕਹਿਣ ਦਾ ਮਤਲਬ ਸਾਦੀ ਭਾਸ਼ਾ 'ਚ ਜੇ ਮੈਂ ਕਹਾਂ ਤਾਂ ਗ੍ਰੰਥ ਤੇ ਕਿਤਾਬਾਂ ਪਏ ਹੁੰਦੇ ਸੀ, ਹਨਾ। ਉਹਨਾਂ ਵਿੱਚੋਂ ਜਨਮ ਸਾਖੀ ਹੋਇਆ ਕਰਦੀ ਸੀ, ਪੰਥ ਪ੍ਰਕਾਸ਼ ਹੋਇਆ ਕਰਦਾ ਸੀ, ਹਿੰਦੂ ਮਤ ਦੇ ਗ੍ਰੰਥ ਵੀ ਆਪਣੇ ਘਰਾਂ 'ਚ ਮਿਲਦੇ ਸੀ, ਮਹਾਭਾਰਤ, ਰਮਾਇਣ, ਗੀਤਾ ਹੁੰਦੀ ਸੀ। ਮੈਂ ਸਾਡੇ ਘਰਾਂ ਦੇ ਵਿੱਚ ਇੱਕ ਬਜ਼ੁਰਗ ਜਿਹਾ ਹੁੰਦਾ ਸੀ, ਕੋਈ ਦਾਦਾ, ਦਾਦੇ ਦਾ ਭਰਾ, ਪੜਦਾਦਾ, ਜਿਹੜਾ ਉਹ ਗ੍ਰੰਥ ਪੜ੍ਹਦਾ ਸੀ ਜਾਂ ਸ਼ਾਮ ਨੂੰ ਕੋਈ ਸਾਖੀ ਸੁਣਾਉਂਦਾ ਸੀ। ਪਿੰਡਾਂ ਦੀਆਂ ਸੱਥਾਂ ਦੇ ਵਿੱਚ ਅਕਸਰ ਇੱਕ ਅੱਧਾ ਅਜਿਹਾ ਬਜ਼ੁਰਗ ਹੁੰਦਾ ਸੀ ਜਿਹੜਾ ਬਾਬੇ ਵਾਰਸ ਦੀ ਲਿਖੀ ਹੋਈ ਹੀਰ ਪੜ੍ਹਦਾ ਹੁੰਦਾ ਸੀ। ਕਿ ਇੱਕ ਕਲਚਰ ਸੀ, ਇੱਕ ਸੱਭਿਆਚਾਰ ਸੀ, ਜਿਹਨੂੰ ਅਸੀਂ ਕਿਤਾਬ ਸੱਭਿਆਚਾਰ ਕਹਿ ਸਕਦੇ ਹਾਂ।
ਕਿਤਾਬਾਂ ਹੁੰਦੀਆਂ ਸੀ, ਕਿਤਾਬਾਂ ਨਾਲ ਜੁੜੇ ਹੋਏ ਲੋਕ ਸੀ ਅਸੀਂ। ਜੁੜੇ ਕਿਉਂ ਸੀ? ਹੁਣ ਇਹਦਾ ਆਧਾਰ ਕੀ ਬਣਿਆ ਵੀ ਜਿਹੜਾ ਸਿੱਖ ਸੀ ਜਾਂ ਪੰਜਾਬ ਦਾ ਜਿਹੜਾ ਆਮ ਜਨਮਾਨਸ ਸੀ, ਜਨ ਸਧਾਰਨ ਸੀ, ਉਹ ਕਿਤਾਬਾਂ ਜ਼ਰੂਰ ਪੜ੍ਹਦਾ ਸੀ। ਈਵਨ ਸਾਡੇ ਸਮੇਂ ਤੱਕ, ਜਦੋਂ ਤੱਕ ਅਸੀਂ ਕਾਲਜ ਪੜ੍ਹਦੇ ਹੁੰਦੇ ਸੀ, ਲਾਇਬ੍ਰੇਰੀ ਕਲਚਰ ਸੀ। ਪਿਛਲੇ ਸਾਲਾਂ ਦੇ ਵਿੱਚ ਮੈਂ ਪੰਜਾਬ ਗਿਆ ਤੇ ਉੱਥੇ ਜਗਰਾਉਂ ਦੇ ਵਿੱਚ, ਮੇਰਾ ਸ਼ਹਿਰ ਜਗਰਾਉਂ ਆ, ਇੱਕ ਅਨਾਰਕਲੀ ਬਾਜ਼ਾਰ ਦੇ ਵਿੱਚ ਇੱਕ ਬਜ਼ੁਰਗ ਪਾਪਾ ਜੀ ਦੀ, ਬਾਬਾ ਜੀ ਦੀ ਦੁਕਾਨ ਹੁੰਦੀ ਸੀ। ਅਸੀਂ ਉਹਨੂੰ ਪਾਪਾ ਜੀ ਕਹਿੰਦੇ ਹੁੰਦੇ ਸੀ। ਬੜੇ ਪਿਆਰੇ ਗੁਰਮੁਖ ਸੀਗੇ। ਤੇ ਮੈਂ ਉਹਨਾਂ ਦੀ ਦੁਕਾਨ ਤੇ ਗਿਆ ਤੇ ਉਹਨਾਂ ਦਾ ਮੁੰਡਾ ਬੈਠਾ ਸੀ ਤੇ ਸਾਰੀਆਂ ਦੁਕਾਨਾਂ ਕਿਤਾਬਾਂ ਦੇ ਉੱਤੇ ਨਾ ਧੂੜ ਜੰਮੀ ਪਈ। ਮੈਂ ਕਿਹਾ ਵੀ ਕੀ ਗੱਲ, ਪਾਪਾ ਜੀ ਕਿੱਥੇ ਨੇ? ਕਹਿੰਦੇ ਵੀ ਉਹ ਤਾਂ ਪਿਆਨੇ ਕਰ ਗਏ, ਉਹ ਚੜ੍ਹਾਈ ਕਰ ਗਏ। ਮੈਂ ਕਿਹਾ ਹਾਲਾਤ ਕੀ ਨੇ? ਕਹਿੰਦਾ ਜੀ ਤੁਸੀਂ ਗਿਆਨੀ ਜੀ ਆਉਂਦੇ ਹੁੰਦੇ ਸੀ ਕਿਤਾਬਾਂ ਲੈਣ, ਤੇ ਹੁਣ ਤਾਂ ਕੋਈ ਕਿਤਾਬਾਂ ਪੜ੍ਹਦਾ ਨਹੀਂ, ਸਾਰੇ ਜਾਣੇ ਫੋਨ ਤੇ ਬੈਠੇ ਆ। ਅਸੀਂ ਜਾਣਕਾਰੀ ਦੇ ਜਿਹੜੇ ਸ਼ੂਦਰ ਸਰੋਤ ਨੇ, ਮੇਰੀ ਗੱਲ ਨੂੰ ਸਮਝਿਓ, ਜਿਹੜੇ ਨੀਵੇਂ ਸਰੋਤ ਨੇ ਸਾਡੀ ਜਾਣਕਾਰੀ ਦੇ, ਅਸੀਂ ਉਹਨਾਂ ਤੋਂ ਜਾਣਕਾਰੀ ਲੈਣੀ ਆਰੰਭ ਕਰਤੀ। ਜਿਨ੍ਹਾਂ ਦਿਨਾਂ 'ਚ ਮੈਂ ਇੱਥੇ ਟਰੱਕ ਚਲਾਉਣ ਲੱਗਿਆ ਨਾ, ਕਿ ਮੈਂ ਦੇਖਿਆ ਵੀ ਸਾਰੇ ਟਰੱਕ ਡਰਾਈਵਰ ਨਾ ਸੀਡੀਆਂ ਸੁਣਦੇ ਹੁੰਦੇ ਸੀ ਕਥਾਵਾਚਕਾਂ ਦੀਆਂ ਤੇ ਜਾਂ ਫਿਰ ਹੋਰ। ਉਹਨਾਂ ਨੇ ਫਿਰ ਆ ਕੇ ਮੁੜ ਕੇ ਫੋਨ ਕਰਨੇ, ਇੱਕ ਦੂਜੇ ਨਾਲ ਬਹਿਸ ਕਰਨੀ ਵੀ ਫਲਾਨਾ ਬਾਬਾ ਤੇ ਫਲਾਨਾ ਕਥਾਵਾਚਕ ਐਂ ਕਹਿੰਦਾ। ਤੇ ਮੈਂ ਇੱਕੋ ਗੱਲ ਕਹਿਣੀ ਉਹ ਸੱਜਣਾ ਨੂੰ, ਮੈਂ ਕਿਹਾ ਵੀ ਯਾਰ ਤੁਸੀਂ ਕਥਾ ਸੁਣੀ ਉਹਦੀ, ਜਿਹੜੀ ਗੱਲ ਉਹਨੇ ਕਹੀ ਸੁਣੀ, ਵਧੀਆ ਗੱਲ, ਸੁਣੋ, ਮੈਂ ਇਹਦਾ ਵਿਰੋਧੀ ਨਹੀਂ, ਪਰ ਤੁਸੀਂ ਆਪ ਦੀ ਖੋਜ ਕੀ ਕੀਤੀ? ਆਪ ਦੀ ਖੋਜੀ ਬਿਰਤੀ ਹੈ? ਜਿਹੜੇ ਗ੍ਰੰਥਾਂ ਵਿੱਚੋਂ ਪੜ੍ਹ ਕੇ ਤੁਹਾਨੂੰ ਉਹ ਬੰਦਾ ਗਿਆਨ ਦੇ ਰਿਹਾ ਜਾਂ ਗੱਲਾਂ ਕਹਿ ਰਿਹਾ, ਸਾਖੀ ਸੁਣਾ ਰਿਹਾ, ਕਥਾ ਸੁਣਾ ਰਿਹਾ, ਤੁਸੀਂ ਆਪ ਪੜ੍ਹੇ ਹੋ ਗ੍ਰੰਥ? ਕਹਿੰਦੇ ਨਹੀਂ, ਉਹ ਤਾਂ ਪੜ੍ਹੇ ਨਹੀਂ। ਅਸੀਂ ਇੱਥੇ ਖੁੰਝ ਗਏ। ਸਾਡੀ ਜਿਹੜੀ ਖੋਜੀ ਬਿਰਤੀ ਸੀ ਨਾ, ਉਹ ਖਤਮ ਹੋ ਗਈ। ਤੇ ਜਦੋਂ ਫਿਰ ਖੋਜੀ ਬਿਰਤੀ ਖਤਮ ਹੋ ਜਾਂਦੀ ਹੈ, ਜੋ ਸਾਡੇ ਮੂਹਰੇ ਪਰੋਸਤਾ, ਚਾਹੇ ਕਿਹੜਾ ਮਰਜ਼ੀ ਪਰੋਸ ਦੇਵੇ, ਫਿਰ ਫਿਰ ਅਸੀਂ ਛਕ ਜਾਂਦੇ ਹਾਂ। ਸਾਡੀ ਉਹ ਬਿਰਤੀ ਖਤਮ ਹੋ ਗਈ। ਹੰਸ ਚੋਗ, ਪੁਰਾਤਨ ਸਮੇਂ ਦੇ ਵਿੱਚ ਗੱਲ ਕਹੀ ਜਾਂਦੀ ਸੀ, ਹੰਸ ਆ ਨਾ ਜਿਹੜਾ, ਉਹ ਦੁੱਧ ਦੇ ਵਿੱਚ ਆਪਦੀ ਚੁੰਝ ਪਾਉਂਦਾ ਤੇ ਉਹਦੇ ਵਿੱਚੋਂ ਫਿਰ ਪਨੀਰ ਪਨੀਰ ਖਾ ਲੈਂਦਾ ਤੇ ਪਾਣੀ ਪਾਣੀ ਛੱਡ ਦਿੰਦਾ। ਹੰਸ ਬਿਰਤੀ ਸਾਡੇ ਵਿੱਚ ਖਤਮ ਹੋ ਗਈ। ਜਾਂ ਤਾਂ ਗਧਾ ਬਿਰਤੀ ਭਾਰੂਗਾ ਵੀ ਜੋ ਅੱਖਾਂ ਮੀਚ ਕੇ ਜੋ ਕਹਤਾ ਕਿਸੇ ਨੇ ਉਹ ਮੰਨ ਲਿਆ, ਤੇ ਜਾਂ ਸਾਡੇ ਵਿੱਚ ਫਿਰ ਕਾਂ ਬਿਰਤੀ ਭਾਰੂਗਾ ਵੀ ਕਾਂ ਕਾਂ ਕਰੀ ਹੋਈ ਜਾਣੀ, ਕਿਸੇ ਦੀ ਗੱਲ ਸੁਣਨੀ ਹੋਈ ਨਹੀਂ।
ਅਸੀਂ ਕਿਤਾਬ ਕਲਚਰ ਦੇ ਨਾਲੋਂ, ਕਿਤਾਬ ਸੱਭਿਆਚਾਰ ਨਾਲੋਂ ਟੁੱਟ ਗਏ। ਵੱਡੇ ਵੱਡੇ ਸਟੇਜ ਦੇ ਉੱਤੇ ਲੋਕਾਂ ਨੂੰ ਗਿਆਨ ਦੇਣ ਵਾਲੇ ਲੋਕ, ਮੈਂ ਉਸ ਦਿਨ ਵੀ ਪਹਿਲਾਂ ਵੀ ਜਿਹੜੀ ਮੇਰੀ ਪਿਛਲੀ ਵੀਡੀਓ ਆ ਲਿਪੀ ਬਾਰੇ ਤੇ ਭਾਸ਼ਾ ਬਾਰੇ, ਉਹਦੇ 'ਚ ਮੈਂ ਬੇਨਤੀ ਕੀਤੀ ਸੀ, ਜਿਨ੍ਹਾਂ ਨੂੰ ਆਪ ਨੂੰ ਪੈਂਤੀ ਦੇ ਪੂਰੇ ਅੱਖਰ ਨਹੀਂ ਪਤਾ, ਜਿਨ੍ਹਾਂ ਨੂੰ ਮੁਹਾਰਨੀ ਨਹੀਂ ਪਤਾ, ਜਿਨ੍ਹਾਂ ਨੂੰ ਪਤਾ ਨਹੀਂ ਪੰਜਾਬੀ 'ਚ ਕਿੰਨੇ ਲਗਤ ਅੱਖਰ ਨੇ, ਕਿੰਨੇ ਸਵਰ ਨੇ, ਕਿ ਵਿਅੰਜਨ ਕੀ ਹੁੰਦਾ ਹੈ, ਲੱਛਣਾ ਕੀ ਹੁੰਦੀ ਹੈ, ਜਿਨ੍ਹਾਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਨਾ, ਉਹ ਸਾਨੂੰ ਆ ਕੇ ਉੱਥੇ ਲੈਕਚਰ ਦੇ ਜਾਂਦੇ ਆ ਵੀ ਸਿੱਖੀ ਕੀ ਹੁੰਦੀ ਆ। ਤਾਂ ਅਸੀਂ ਮੰਨ ਲੈਂਦੇ ਹਾਂ, ਕਿਉਂਕਿ ਆਪ ਪੜ੍ਹਦੇ ਨਹੀਂ। ਗੱਲਾਂ ਕਰਦੇ ਹਾਂ ਅਸੀਂ, ਗੱਲਾਂ ਕਰਦੇ ਹਾਂ, ਬਹੁਤ ਗੱਲਾਂ ਕਰਦੇ ਹਾਂ। ਕਿਤਾਬ ਕਲਚਰ ਨਾਲੋਂ ਟੁੱਟ ਜਾਣਾ ਸਾਡੇ ਲਈ ਨੁਕਸਾਨਦਾਇਕ ਸਿੱਧ ਹੋਇਆ। ਇਸ ਲਈ ਸਾਨੂੰ ਮਤਲਬ ਹਰੇਕ ਜਣਾ ਖਣਾ ਹੀ ਅੱਜ ਸਿੱਖਿਆ ਦੇਣ ਲੱਗਿਆ ਪਿਆ, ਚਾਹੇ ਕਿਹੜੇ ਮਰਜ਼ੀ ਰੂਪ 'ਚ ਹੋਵੇ, ਚਾਹੇ ਉਹ ਕੋਈ ਚਲਚਿੱਤਰ ਬਣਾ ਕੇ ਹੋਵੇ, ਚਾਹੇ ਉਹ ਬੋਲ ਕੇ ਹੋਵੇ, ਉਹ ਮਤਲਬ ਤੇ ਉਹਨਾਂ ਦੀਆਂ ਰੋਟੀਆਂ ਵਧੀਆ ਚੱਲ ਗਈਆਂ। ਤੁਸੀਂ ਪੰਥ ਵਿੱਚ ਵਿਚਰਦੇ ਮਸ਼ਹੂਰ ਜਿਹੜੇ ਕਥਾਵਾਚਕ ਨੇ, ਉਹਨਾਂ ਦੀਆਂ ਪਿੱਛੇ ਅੱਜ ਤੋਂ ਦਸਾਂ ਸਾਲਾਂ ਵਾਲੀਆਂ ਸੀਡੀਆਂ ਚੱਕ ਕੇ ਦੁਬਾਰਾ ਫਿਰ ਲਾ ਕੇ ਸੁਣ ਲਓ ਤੇ ਹੁਣ ਵਾਲੀਆਂ ਸੁਣ ਲਓ। ਉਹ ਆਪਣੇ ਬਚਨਾਂ ਤੇ ਖੁਦ ਹੀ ਨਹੀਂ ਖੜੇ, ਉਹ ਆਪਣੇ ਬਚਨਾਂ ਦੇ ਉੱਤੇ ਖੁਦ ਹੀ ਨਹੀਂ ਖੜੇ, ਬਦਲ ਚੁੱਕੇ ਆ। ਜਿਹੜੀ ਚਲਚਿੱਤਰ ਦੀ ਗੱਲ ਹੈ, ਫਿਲਮ ਦੀ ਗੱਲ ਹੈ, ਮੈਂ ਮਾੜੀ ਜਿਹੀ ਗੱਲ ਕਰ ਲਵਾਂ। ਅਸਲ ਵਿੱਚ ਚਲਚਿੱਤਰ ਤੋਂ ਪਹਿਲਾਂ ਚਿੱਤਰ ਆਇਆ। ਖਾਲਸਾ ਮੂਰਤੀ ਦਾ ਉਪਾਸ਼ਕ ਨਹੀਂ ਹੈ, ਇਸ ਗੱਲ ਦਾ ਖਾਸ ਖਿਆਲ ਰੱਖਿਓ। ਦੋ ਚੀਜ਼ਾਂ ਦਾ ਉਪਾਸ਼ਕ ਆ ਖਾਲਸਾ, ਪੂਜਾ ਤਾਂ ਅਕਾਲ ਦੀ ਕਰਦਾ, ਪਰ ਦੋ ਚੀਜ਼ਾਂ ਦਾ, ਇੱਕ ਤਾਂ ਸ਼ਸਤਰ ਦਾ, ਸੈਫ ਸਰੋਹੀ ਸਹਿਥੀ ਜਹੇ ਹਮਾਰੇ ਪੀਰ, ਸ਼ਸਤਰ ਸਾਡਾ ਪੀਰ ਹੈ, ਸਾਡਾ ਗੁਰੂ ਹੈ ਸ਼ਸਤਰ। ਤੇ ਦੂਜਾ ਸ਼ਾਸਤਰ। ਸ਼ਾਸਤਰ ਦਾ ਅਰਥ ਇੱਥੇ ਉਹ ਇਕੱਲੇ ਉਧਰ ਵੇਦ ਸ਼ਾਸਤਰ ਨਹੀਂ ਨਾ ਲੈ ਲਿਓ ਵੀ ਮੈਂ ਉਹਨਾਂ ਦੇ ਵੇਦ ਸ਼ਾਸਤਰਾਂ ਦੀ ਗੱਲ ਕਰਦਾ। ਸ਼ਾਸਤਰ ਦਾ ਅਰਥ ਹੈ ਕਿਤਾਬ, ਗ੍ਰੰਥ। ਇੱਕ ਗੱਲ ਯਾਦ ਰੱਖਿਓ, ਜਿਹੜੀ ਗਿਆਨ ਦੀ ਖੜਗ ਆ ਨਾ, ਸਰਬਲੋਹ ਦੀ ਖੜਗ ਨਾਲ, ਲੋਹੇ ਦੀ ਖੜਗ ਆ। ਲੋਹੇ ਦੀ ਤਲਵਾਰ ਵੱਧ ਤੋਂ ਵੱਧ ਫੱਟ ਮਾਰ ਦੂ, ਬੰਦਾ ਮਾਰ ਦੂ, ਕੀ ਕਰ ਦੂ, ਸਰੀਰ ਖਤਮ ਕਰ ਦੂ। ਪਰ ਜਿਹੜੀ ਗਿਆਨ ਦੀ ਖੜਗ ਆ, ਜੇ ਪੁੱਠੀ ਚੱਲ ਜੇ, ਦੋ ਧਾਰੀ ਤਲਵਾਰ ਆ ਖਾਲਸਾ ਜੀ, ਇਹ ਇਹ ਪੁਸ਼ਤਾਂ ਖਤਮ ਕਰ ਦਿੰਦੀ ਆ। ਤੋ ਸ਼ਾਸਤਰ ਦੇ ਗਿਆਤਾ ਹੋਣਾ ਬਹੁਤ ਜ਼ਰੂਰੀ ਸੀ, ਕਿਤਾਬਾਂ ਦੇ ਗਿਆਤਾ ਹੋਣਾ, ਕਿਹੜੀ ਮਰਜ਼ੀ ਧਰਮ ਦੀਆਂ ਹੋਣ, ਨਾਸਤਿਕ ਦੀਆਂ ਵੀ ਹੋਣ ਤਾਂ ਵੀ। ਮੈਨੂੰ ਯਾਦ ਆ ਜਿਨ੍ਹਾਂ ਦਿਨਾਂ ਦੇ ਵਿੱਚ ਅਸੀਂ ਪੜ੍ਹਨਾ ਸ਼ੁਰੂ ਕੀਤਾ ਸੀਗਾ ਤੇ ਅਸੀਂ ਤਾਂ ਕੁਛ ਨਹੀਂ ਛੱਡਿਆ। ਈਵਨ ਇਤਿਹਾਸਕ ਪਦਾਰਥਵਾਦ ਪੰਜਾਬੀ 'ਚ ਜੋ ਮਿਲਿਆ, ਜਿਹੜਾ ਲੱਥਾ ਮਿਲਿਆ, ਜਿਹੜਾ ਮਤਲਬ ਲੇਖਕ ਮਿਲਿਆ, ਜੇ ਕਾਰਲ ਮਾਰਕਸ ਮਿਲਿਆ ਉਹ ਪੜ੍ਹਤਾ, ਲੈਨਨ ਮਿਲਿਆ ਉਹ ਪੜ੍ਹਤਾ।
ਤੇ ਜੇ ਲਿਊਸ ਟੋਲਸਟਾਏ ਮਿਲਿਆ ਉਹ ਪੜ੍ਹਤਾ, ਮੈਕਸਿਮਮ ਗੋਰਕੀ ਪੜ੍ਹਤਾ, ਜੋ ਮਿਲਿਆ ਪੜ੍ਹਿਆ, ਪਰ ਸਾਰਾ ਅਪਣਾਇਆ ਨਹੀਂ। ਇਹ ਨਹੀਂ ਵੀ ਜਿਹੜਾ ਕੁਛ ਹਿੰਦੂ ਹਿੰਦੂ ਮਿਥੋਲੋਜੀ ਦੇ ਸ਼੍ਰੀਮਦ ਭਗਵਤ ਗੀਤਾ, ਮਹਾਭਾਰਤ ਪੁਰਾਣ, ਭਗਵਤ ਪੁਰਾਣ ਜਿਹਨੂੰ ਕਹਿੰਦੇ ਆ, ਸੁਖ ਸਾਗਰ, ਸ਼ਿਵ ਪੁਰਾਣ ਪੜ੍ਹੇ, ਪਰ ਇਹ ਜ਼ਰੂਰੀ ਥੋੜ੍ਹਾ ਹੁੰਦਾ ਵੀ ਸਾਰੇ ਮੰਨਣੇ ਹੀ ਆ। ਤੁਸੀਂ ਹੰਸ ਚੋਗ ਦੀ ਬਿਰਤੀ ਅਪਣਾਉਣੀ ਆ। ਤੇ ਚਲਚਿੱਤਰ ਵਾਲੀ ਜਿੱਥੋਂ ਤੱਕ ਗੱਲ ਆ, ਇਹ ਸਾਡੀਆਂ ਅੱਖਾਂ ਨੂੰ ਜਿਹੜਾ ਗਿਆਨ ਸੁਰਤ ਰਾਹੀਂ ਲੈ ਜਾਂਦਾ ਨਾ, ਉਹ ਗਿਆਨ ਉੱਤਮ ਹੁੰਦਾ। ਆਪਾਂ ਕਹਿੰਦੇ ਵੀ ਅੱਖੀਂ ਦੇਖਿਆ ਸੱਚ ਹੁੰਦਾ, ਕਈ ਵਾਰੀ ਅੱਖੀਂ ਦੇਖਿਆ ਵੱਧ ਝੂਠ ਹੋ ਜਾਂਦਾ, ਵੱਧ ਨੁਕਸਾਨਦਾਇਕ ਹੋ ਜਾਂਦਾ। ਅੱਖਾਂ ਦੇ ਨਾਲ ਸਾਨੂੰ ਕੁਛ ਵੀ ਦਿਖਾ ਦਿੰਦੇ ਆ, ਅਸੀਂ ਦੇਖੀ ਜਾਂਦੇ ਹਾਂ। ਅੱਜ ਜਿਹੜੇ ਲੋਕ ਮੂਰਤੀ ਦੇ ਉਪਾਸ਼ਕ ਨੇ ਹਿੰਦੂ ਭਰਾ, ਉਹ ਰੋ ਪਿੱਟ ਕੇ ਕਹਿ ਰਹੇ ਆ, ਉਹਨਾਂ ਦੇ ਸਿਆਣੇ ਬੰਦੇ ਆ ਜਿਹੜੇ, ਉਹ ਕਹਿੰਦੇ ਆ ਜਿਹੜੀਆਂ ਕੰਧਾਂ ਤੇ ਲੱਗੀਆਂ ਮੂਰਤੀਆਂ ਨੇ ਦੇਵੀ ਦੇਵਤਿਆਂ ਦੀਆਂ, ਚਿੱਤਰ ਨੇ, ਉਹ ਭਾਈ ਇਹਨਾਂ ਨੂੰ ਨਾ ਪੂਜੋ। ਇਹ ਤਾਂ ਸੌ ਕੁ ਸਾਲ ਪਹਿਲਾਂ ਇੱਕ ਉਹਨਾਂ ਦਾ ਚਿੱਤਰਕਾਰ ਹੋਇਆ ਤੇ ਉਹਨੇ ਉਸ ਸਮੇਂ ਦੀਆਂ ਜਿਹੜੀਆਂ ਨੱਚਣ ਗਾਉਣ ਵਾਲੀਆਂ ਬੀਬੀਆਂ ਸੀ ਵਿਚਾਰੀਆਂ, ਉਹਨਾਂ ਨੂੰ ਬਿਠਾ ਕੇ ਮੂਹਰੇ ਕੋਈ ਦੁਰਗਾ ਦੀ ਫੋਟੋ ਬਣਾਤੀ ਹੈ, ਕਿਤੇ ਦਰੋਪਦੀ ਦੀ ਫੋਟੋ ਬਣਾਤੀ ਹੈ, ਕਿਤੇ ਰਾਧਾ ਦੀ ਫੋਟੋ ਬਣਾਤੀ ਹੈ। ਇਹ ਫੋਟੋ ਅਸਲੀ ਥੋੜ੍ਹੋ ਆ। ਉਹ ਪਿੱਟ ਰਹੇ ਆ। ਉਹ ਜਿਹੜਾ ਕੰਧ ਤੇ ਲੱਗਿਆ ਚਿੱਤਰ ਆ, ਉਸ ਤੋਂ ਬਾਅਦ ਵਿੱਚ ਚਲਚਿੱਤਰ ਆਇਆ। ਚਲਚਿੱਤਰ ਨੇ ਤਾਂ ਜਿਹਨੂੰ ਅਸੀਂ ਫਿਲਮ ਕਹਿੰਦੇ ਆ, ਜੋ ਕੋਈ ਮਰਜ਼ੀ, ਉਹਨੇ ਤਾਂ ਸੁਰਤ ਬਿਰਤ ਦਾ ਭੱਠਾ ਬਿਲਕੁਲ ਹੀ ਬਿਠਾਤਾ। ਰਾਮਪੁਰ ਖੇੜੇ ਵਾਲੇ ਬਾਬਾ ਜੀ ਹੋਏ ਆ, ਬਾਬਾ ਹਰਨਾਮ ਸਿੰਘ ਹੋਰੀ, ਉਹਨਾਂ ਦੀ ਜੀਵਨੀ ਦੇ ਵਿੱਚ ਇੱਕ ਚੈਪਟਰ ਆ ਟੀਵੀ ਦੀ ਕੁਸੰਗਤ, ਉਹ ਪੜ੍ਹ ਲਿਓ, ਦੇਖਿਓ ਕੀ ਆ ਉਹ। ਤੇ ਅੱਜ ਤਾਂ ਪਹਿਲਾਂ ਤਾਂ ਬੁੱਧੂ ਬਾਕਸ ਘਰ ਦੇ ਵਿੱਚ ਹੁੰਦਾ ਸੀ, ਇੱਕ ਖੂੰਜੇ ਤੇ ਪਿਆ ਹੁੰਦਾ ਸੀ, ਆਥਣ ਨੂੰ ਆਓ ਕੇ ਮਾੜਾ ਮੋਟਾ ਹਫ਼ਤੇ 'ਚ ਇੱਕ ਫਿਲਮ ਆਉਂਦੀ ਸੀ, ਅਸੀਂ ਦੇਖਦੇ ਸੀ ਵੀ ਅੱਜ ਮਾਮਲਾ ਗੜਬੜ ਹੋਣੀ ਆ। ਤੇ ਉਦੋਂ ਬਾਪੂ ਗਾਲਾਂ ਕੱਢਦਾ ਹੁੰਦਾ ਸੀ ਵੀ ਅੱਜ ਆਥਣ ਨੂੰ ਪਾਣੀ ਵੀ ਲਾਉਣਾ। ਉਦੋਂ ਕਣਕ ਦਾ ਮਾਮਲਾ ਗੜਬੜ ਹੋ ਜਾਂਦਾ ਸੀ ਤੇ ਮੇਰੇ ਵਰਗਾ ਘਰੇ ਮਾਮਲਾ ਗੜਬੜ ਦੇਖਦਾ ਰਹਿੰਦਾ ਸੀ। ਤੇ ਅੱਜ ਤਾਂ ਮਾਮਲਾ ਗੜਬੜ ਸਾਡੇ ਹੱਥ 'ਚ ਆ ਗਿਆ। ਇਹ ਦੋ ਧਾਰੀ ਤਲਵਾਰ ਆ, ਬਹੁਤ ਨੁਕਸਾਨ ਕਰੂਗੀ, ਕਰ ਰਹੀ ਆ ਤੁਹਾਡਾ। ਯਾਦ ਰੱਖਿਓ, ਇਸ ਰਾਹੀਂ ਜੋ ਪਰੋਸਿਆ ਜਾ ਰਿਹਾ, ਕੀ ਉਹ ਖਾਣਾ ਪੀਣਾ ਹੋ ਜਾਵੇ, ਕੀ ਉਹ ਪਹਿਨਣਾ ਪੱਚਰਨਾ ਹੋ ਜਾਵੇ, ਕੀ ਉਹ ਬੋਲਣਾ ਬੁਲਾਉਣਾ ਹੋ ਜਾਵੇ, ਖਾਲਸਾ ਜੀ ਸਾਰਾ ਹੀ ਬਦਲਿਆ ਜਾ ਰਿਹਾ। ਅਗਲੇ ਆਪਦੇ ਨਿਸ਼ਾਨੇ ਦੇ ਉੱਤੇ ਨਿਊ ਵਰਲਡ ਆਰਡਰ ਉਹਦੇ ਵੱਲ ਨੂੰ ਅੱਗੇ ਨੂੰ ਵਧ ਰਹੇ ਆ, ਤੇ ਅਸੀਂ ਜਿੱਥੋਂ ਕੱਢੇ ਸੀ ਗੁਰੂ ਸਾਹਿਬ ਨੇ ਉੱਥੇ ਹੀ ਫੇਰ ਧੱਸਦੇ ਜਾਂਦੇ ਆ।
ਸੋ ਬਹੁਤ ਹੀ ਸਾਵਧਾਨੀ ਦੀ ਲੋੜ ਹੈ। ਆਪਣੇ ਘਰਾਂ ਦੇ ਵਿੱਚ ਦੁਬਾਰਾ ਕਿਤਾਬ ਕਲਚਰ ਨੂੰ ਪੈਦਾ ਕਰੋ। ਮੈਨੂੰ ਯਾਦ ਹੈ, ਇੱਕ ਵਾਰ ਮੈਂ ਪਟਿਆਲੇ ਪੰਜਾਬ ਬੁੱਕ ਸੈਂਟਰ ਤੇ ਖੜ੍ਹਾ, ਬਾਣਾ ਪਾਇਆ, ਕਮਰ ਕਸਾ ਮਹਾਰਾਜ ਦੀ ਕਿਰਪਾ ਸਦਕਾ ਲੱਗਿਆ, ਸ਼ਸਤਰ ਬਸਤਰ ਤਿਆਰ, ਤੇ ਮੈਂ ਕਿਤਾਬਾਂ ਖਰੀਦਾਂ। ਤੇ ਉੱਥੇ ਇੱਕ ਕਾਮਰੇਡ ਸੱਜਣ ਆ ਗਿਆ, ਕਹਿੰਦਾ ਜੀ ਮੈਂ ਬੜਾ ਹੈਰਾਨ ਆ ਬਈ ਤੁਸੀਂ ਐਸ ਬਾਣੇ 'ਚ ਹੋ ਕੇ, ਖਾਲਸਾਈ ਬਾਣੇ 'ਚ ਹੋ ਕੇ ਕਿਤਾਬ ਕਿਤਾਬਾਂ ਦੇ ਸ਼ੌਕੀਨ ਹੋ। ਤੇ ਮੇਰਾ ਅੱਜ ਤੱਕ ਦਾ ਬਜਟ ਆ ਜਿਹੜਾ ਸਭ ਤੋਂ ਵੱਧ ਖਰਚਾ ਕਿਤਾਬਾਂ ਤੇ ਕੀਤਾ ਮੈਂ ਜ਼ਿੰਦਗੀ 'ਚ। ਮੈਨੂੰ ਗੱਡੀਆਂ ਦਾ, ਕਾਰਾਂ ਦਾ, ਕੱਪੜਿਆਂ ਦਾ ਨਾ ਹੈ ਨਹੀਂ, ਸ਼ੌਂਕ ਹੀ ਨਹੀਂ ਰਿਹਾ। ਇਹ ਸਾਰੇ ਮੇਰੇ ਮਿੱਤਰ ਜਾਣਦੇ ਆ। ਕਿਤਾਬ ਮੈਨੂੰ ਮਿਲ ਜਾਵੇ, ਕਿਹੜੀ ਮਰਜ਼ੀ ਮਿਲ ਜਾਵੇ, ਹੁਣ ਵੀ ਮਿਲ ਜਾਵੇ। ਉੱਥੋਂ ਜੇ ਕਿਤੇ ਅਰਵਿੰਦਰ ਸਿੰਘ ਨਿਹੰਗ ਸਿੰਘ ਨੂੰ ਜਾਂ ਜਗਦੀਪ ਸਿੰਘ ਨੂੰ ਮੈਂ ਫੋਨ ਕਰਨਾ ਹੋਵੇ, ਕੋਈ ਨਵੀਂ ਕਿਤਾਬ ਆਈ ਹੈ ਤਾਂ ਭੇਜ ਦਿਓ ਬਈ, ਇਹੀ ਮੇਰਾ ਸਵਾਲ ਹੁੰਦਾ। ਤੇ ਉਹ ਕਾਮਰੇਡ ਮੈਨੂੰ ਕਹਿਣ ਲੱਗਾ, ਨਿਹੰਗ ਸਿੰਘ ਜੀ ਵੀ ਤੁਸੀਂ ਕਿਤਾਬਾਂ ਵਾਲੀ ਦੁਕਾਨ ਤੇ? ਮੈਂ ਕਿਹਾ ਤੈਨੂੰ ਪਤਾ ਗਿਆਨੀ ਗਿਆਨ ਸਿੰਘ ਕੌਣ ਸੀ? ਮੈਂ ਕਿਹਾ ਨਿਰਮਲਿਆਂ ਤੋਂ ਪੜ੍ਹਿਆ ਹੋਇਆ ਸਾਡਾ ਨਿਹੰਗ ਸਿੰਘ ਸੀ, ਬਾਣਾ ਨਿਹੰਗਾ ਸਿੰਘ ਵਾਲਾ ਸੀ, ਪੜ੍ਹਿਆ ਨਿਰਮਲਿਆਂ ਤੋਂ ਸੀ ਉਹ। ਕਿੰਨਾ ਲਿਖਿਆ ਉਹਨੇ? ਅਸੀਂ ਪੜ੍ਹਦੇ ਨਹੀਂ, ਅਸੀਂ ਲਿਖਦੇ ਵੀ ਹਾਂ। ਚੂੜਾਮਣੀ ਕਵੀ ਸੰਤੋਖ ਸਿੰਘ ਕੌਣ ਸੀ? ਦੋ ਢਾਈ ਹਜ਼ਾਰ ਪੇਜ ਇਕੱਲੇ ਨੇ ਲਿਖਿਆ। ਜੇ ਪੜ੍ਹਦਾ ਹੋਊਗਾ ਤਾਂ ਹੀ ਲਿਖਦਾ ਹੋਊਗਾ ਨਾ। ਜੋ ਪੜ੍ਹੋਗੇ ਉਹ ਲਿਖੋਗੇ, ਇਹ ਗੱਲ ਪੱਕੀ ਆ, ਹੰਡਰਡ ਪਰਸੈਂਟ ਹੈ ਇਹ ਗੱਲ। ਜਿਹੜੀਆਂ ਚੀਜ਼ਾਂ ਤੁਸੀਂ ਪੜ੍ਹ ਲਓਗੇ, ਉਹਨਾਂ ਨੂੰ ਵਿਚਾਰ ਕਰ ਲਓਗੇ, ਤੇ ਮਾਫ ਕਰਨਾ, ਅਸੀਂ ਤਾਂ ਬਹੁਤਿਆਂ ਵਿੱਚੋਂ ਨੱਬੇ ਪਰਸੈਂਟ ਨੇ ਸਾਡੇ ਵਿੱਚੋਂ ਜਿਨ੍ਹਾਂ ਨੇ ਕਦੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਦਰਸ਼ਨ ਨਹੀਂ ਕੀਤਾ। ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਦਾ ਅਸੀਂ ਤਾਂ ਇੱਕ ਬਣਾ ਲਿਆ ਹੈਗਾ ਵਾ ਸਾਧਨ। ਮੈਂ ਨਹੀਂ ਕਹਿੰਦਾ ਨਾ ਟੇਕੋ, ਟੇਕਣਾ ਜ਼ਰੂਰੀ ਆ। ਮੈਂ ਉਹਨਾਂ ਵਿੱਚੋਂ ਵੀ ਨਹੀਂ ਜਿਹੜੇ ਕਹਿੰਦੇ ਗੁਰੂ ਸਾਹਿਬ ਤੇ ਰੁਮਾਲੇ ਨਾ ਦਿਓ ਜਾਂ ਉਦੋਂ ਹੋਰ ਭੋਗ ਨਾ ਲਵਾਓ, ਮੈਂ ਉਹਨਾਂ ਚੋਂ ਨਹੀਂ ਹੈ। ਕਰੋ, ਸਾਰਾ ਕੁਛ ਹੀ ਕਰੋ, ਜੇ ਪੂਜਾ ਕਰਨੀ ਚਾਹੁੰਦੇ ਹੋ ਤਾਂ ਵੀ ਕਰੋ, ਕੋਈ ਗੱਲ ਨਹੀਂ। ਕਿਉਂਕਿ ਜਿਹੜਾ ਸ਼ਬਦ ਆ ਉਹ ਵੀ ਅਕਾਲ ਪੁਰਖ ਦਾ ਰੂਪ ਆ, ਸ਼ਬਦ ਹੀ ਅਕਾਲ ਪੁਰਖ ਦਾ ਰੂਪ ਆ। ਪਰ ਮਹਾਂਪੁਰਖੋ, ਗੁਰਮੁਖੋ, ਹੱਥ ਬੰਨ੍ਹ ਕੇ ਬੇਨਤੀ ਆ, ਉਹਨੂੰ ਪੜ੍ਹ ਵੀ ਲਓ, ਉਹਨੂੰ ਵਿਚਾਰ ਵੀ ਲਓ। ਆਪ ਸੋਚੋ ਤੁਸੀਂ, ਦੁਨੀਆ ਦਾ ਕਿਹੜਾ ਅਜਿਹਾ ਪੰਥ ਆ, ਦੁਨੀਆ ਦਾ ਕਿਹੜਾ ਅਜਿਹਾ ਧਰਮ ਆ? ਧਾਰਮਿਕ ਗ੍ਰੰਥ ਉਹਨਾਂ ਕੋਲੇ ਹੈਗੇ ਆ, ਮੁਸਲਮਾਨਾਂ ਕੋਲੇ ਕੁਰਾਨ ਆ, ਜਿਹੜੇ ਹੋਰ ਵੈਸਟਰਨ ਜਿਹੜੇ ਨੇ ਅੰਜੀਲ ਹੈ, ਤੋਰੇਤ ਆ, ਉਧਰ ਉਹਨਾਂ ਕੋਲੇ ਭਗਵਤ ਗੀਤਾ, ਧੰਮਪਦ, ਸਾਰੇ ਗ੍ਰੰਥ ਹੈਗੇ ਉਹਨਾਂ ਕੋਲੇ। ਪਰ ਕੋਈ ਵੀ ਗ੍ਰੰਥ ਅਜਿਹਾ ਨਹੀਂ ਜਿਹਨੂੰ ਗੁਰੂ ਦਾ ਦਰਜਾ ਮਿਲਿਆ ਹੋਵੇ। ਗੁਰੂ ਦਾ ਦਰਜਾ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਨੇ ਦਿੱਤਾ। ਅੱਜ ਤੁਹਾਨੂੰ ਪੰਜ ਸੌ ਸਾਲ ਤੱਕ ਸਮਝ ਆਉਣੀ ਆ ਵੀ ਗੁਰੂ ਗੋਬਿੰਦ ਸਿੰਘ ਕਹਿਣਾ ਕੀ ਚਾਹੁੰਦਾ ਸੀ, ਸੱਚੇ ਪਾਤਸ਼ਾਹ ਤੁਹਾਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਸੀ। ਸੋਚ ਕੇ ਦੇਖੋ, ਕੀ ਸਿਰਫ ਤੋਂ ਸਿਰਫ ਉਹਦਾ ਜਿਹੜਾ ਅਸੀਂ ਆਪਾਂ ਇੱਕ ਆਕਾਰ ਸਿਰਜਿਆ ਹੋਇਆ, ਕੀ ਉਹ ਗੁਰੂ ਆ ਸਾਡਾ? ਕਿ ਉਹਦੀ ਜਿਲਦ ਗੁਰੂ ਆ? ਕਿ ਉਹਦੇ ਅੰਗ ਨੇ ਜਿਹੜੇ ਉਹਦੇ ਪੰਨੇ ਉਹ ਗੁਰੂ ਨੇ? ਫਿਰ ਗੁਰੂ ਕੌਣ ਆ? ਬਾਣੀ ਗੁਰੂ ਗੁਰੂ ਹੈ ਬਾਣੀ। ਬਾਣੀ ਗੁਰੂ ਆ ਉਹਦੇ ਵਿੱਚ ਆ ਜਿਹੜੀ, ਉਹਦਾ ਗਿਆਨ ਆ ਜਿਹੜਾ ਉਹ ਗੁਰੂ ਆ, ਤੇ ਗਿਆਨ ਸਾਰਾ ਹੀ ਗੁਰੂ ਆ। ਇਸ ਗੱਲ ਦਾ ਵੀ ਖਿਆਲ ਰੱਖਿਓ। ਬੜੇ ਮਿੱਤਰ ਨੇ ਜਿਹੜੇ ਕਹਿ ਦਿੰਦੇ ਆ ਵੀ ਜੇ ਦਸਮ ਦੇ ਨਾਲ ਗੁਰੂ ਸ਼ਬਦ ਲਾ, ਕੋਈ ਗੱਲ ਨਹੀਂ, ਗਿਆਨ ਆ, ਗਿਆਨ ਗੁਰੂ ਹੋ ਸਕਦਾ। ਜਿਹੜੀ ਚੀਜ਼ ਤੁਹਾਨੂੰ ਗੁ ਅੰਧਕਾਰ, ਰੂ ਪ੍ਰਕਾਸ਼, ਅੰਧਕਾਰ ਚੋਂ ਪ੍ਰਕਾਸ਼ ਵਿੱਚ ਲੈ ਜਾਂਦੀ ਹੋਵੇ, ਉਹ ਗੁਰੂ ਹੁੰਦੀ ਹੈ। ਤੇ ਸ਼ਬਦ ਦਾ ਗਿਆਨ ਸਭ ਤੋਂ ਵੱਡਾ ਹੁੰਦਾ ਹੈ। ਸੋ ਸਭ ਤੋਂ ਪਹਿਲਾਂ ਤਾਂ ਇਹ ਹੈ, ਮਹਾਰਾਜ ਸਾਹਿਬ ਨੇ ਉਹਨਾਂ ਦਿਨਾਂ 'ਚ ਜਦੋਂ ਗੱਦੀ ਦਿੱਤੀ ਹੋਣੀ ਆ ਗੁਰੂ ਗ੍ਰੰਥ ਸਾਹਿਬ ਨੂੰ, ਭਾਰਤ ਦੀਆਂ ਬਾਕੀ ਸੰਪਰਦਾਵਾਂ ਵਿੱਚ ਰੌਲਾ ਪੈ ਗਿਆ ਹੋਣਾ ਵੀ ਸਿੱਖਾਂ ਦਾ ਗੁਰੂ ਕਰ ਕੀ ਰਿਹਾ, ਹੋ ਕੀ ਰਿਹਾ ਇਹ। ਗ੍ਰੰਥ ਵੀ ਕਦੇ ਗੁਰੂ ਹੋਏ ਆ? ਗ੍ਰੰਥ ਹੀ ਗੁਰੂ ਹੁੰਦੇ ਨੇ, ਗਿਆਨ ਹੀ ਗੁਰੂ ਹੁੰਦਾ ਹੈ। ਦੇਹ ਦਾ ਕੀ ਆ? ਦੇਹ ਤਾਂ ਬਿਨਸੀ, ਵਿਚਾਰ ਹੀ ਗੁਰੂ ਹੈ। ਦੇਹ ਦਾ ਕੀ ਆ? ਦੇਹ ਤਾਂ ਕੱਲ੍ਹ ਨੂੰ ਅੱਜ ਹੈ ਮੜਾ, ਇਹ ਤਾਂ ਸਰੀਰ ਮਿੱਟੀ ਆ, ਅੱਜ ਹੈ ਕੱਲ੍ਹ ਨੂੰ ਨਹੀਂ ਹੋਊਗਾ, ਪਰ ਗਿਆਨ ਹੋਊਗਾ। ਸੋ ਇੰਨੀਆਂ ਕੁ ਬੇਨਤੀਆਂ ਨੇ, ਆਪਣੇ ਘਰੇ ਕਿਤਾਬ ਕਲਚਰ ਪੈਦਾ ਕਰੋ, ਕਿਤਾਬ ਸੱਭਿਆਚਾਰ ਪੈਦਾ ਕਰੋ। ਲੱਖਾਂ ਲੱਖਾਂ ਡਾਲਰਾਂ ਦੀਆਂ ਤੁਹਾਡੇ ਘਰੇ ਗੱਡੀਆਂ ਖੜੀਆਂ ਨੇ, ਕਰੋੜਾਂ ਕਰੋੜਾਂ ਰੁਪਈਆਂ ਦੇ ਤੁਸੀਂ ਘਰ ਪਾ ਲਏ, ਕੋਠੀਆਂ ਪਾ ਲਈਆਂ, ਲਾਇਬ੍ਰੇਰੀ ਇੱਕ ਘਰੇ ਨਹੀਂ ਮਿਲਣੀ ਤੁਹਾਨੂੰ। ਤੁਹਾਡੀ ਭਾਸ਼ਾ ਗੁਆਚਦੀ ਜਾਂਦੀ ਆ, ਤੁਹਾਡਾ ਧਰਮ ਗੁਆਚਦਾ ਜਾਂਦਾ, ਤੁਹਾਡੇ ਸੱਭਿਆਚਾਰ ਤੇ ਅਰਥ ਗੁਆਚਦੇ ਜਾਂਦੇ ਆ। ਮਾਫ ਕਰਨਾ, ਤੁਹਾਡੇ ਨਾਚ ਭੰਗ ਨਾਚ ਗੀਤ ਵੀ ਉਹ ਨਹੀਂ ਰਹੇ। ਜੇ ਤੂੰ ਚੱਲਿਆ ਨੌਕਰੀ ਵੇ ਨੀਲੇ ਘੋੜੇ ਵਾਲਿਆ, ਸਾਨੂੰ ਬੋਝੇ ਦੇ ਵਿੱਚ ਪਾ, ਜਿੱਥੇ ਪੈਂਦੀ ਰਾਤੜੀ ਵੇ ਨੀਲੇ ਘੋੜੇ ਵਾਲਿਆ, ਸਾਨੂੰ ਚਾ ਕਲੇਜੇ ਲਾ। ਇਹ ਜਿਹੜੇ ਨੌਕਰੀਆਂ ਤੇ ਗਏ ਆ, ਜਿਨ ਕੇ ਬੰਕੇ ਘੜੀ ਨਾ ਆਇਆ, ਤਿਨ ਕਿਉ ਰੈਣ ਬਿਹਾਣੀ। ਉਹ ਫੌਜਾਂ 'ਚ ਜਾਂਦੇ ਹੁੰਦੇ ਸੀ, ਬਸਰੇ ਦੀ ਲਾਮ ਟੁੱਟ ਜਾਂਦੀ, ਮੈਂ ਰੰਡੀਓਂ ਸੁਹਾਗਣ ਹੋਵਾਂ। ਹੂੰ ਪੰਜਾਬੀ ਲੋਕ ਗੀਤ, ਪੰਜਾਬੀ ਪੰਜਾਬੀ ਬਾਤਾਂ, ਪੰਜਾਬੀ ਗੱਲਾਂ, ਉਹ ਸਵਾਦ ਮੁੱਕ ਗਈ। ਦਾਦੀ ਦੇ ਨਾਲ ਕੋਈ ਪੈਂਦਾ ਨਹੀਂ ਅੱਜ, ਸੌਂਦੇ ਨਹੀਂ ਦਾਦੀ ਦੇ ਨਾਲ, ਉਹਦੇ ਤੇ ਬੈਠੇ ਆ, ਟਕ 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 ਚੱਲਦੀ ਆ। ਸੋ ਬੇਨਤੀਆਂ ਨੇ, ਕਿਤਾਬ ਕਲਚਰ ਪੈਦਾ ਕਰੋ, ਸਾਖੀ ਕਲਚਰ ਪੈਦਾ। ਜਿਹੜੇ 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 ਇਸ ਪਾਸੇ ਨੂੰ ਆਏ ਨੇ ਉਹਨਾਂ ਨੂੰ ਮੁਬਾਰਕ ਆ। ਉਹ ਭਾਈ ਉਹਨਾਂ ਦੀ ਗੱਲ ਵੀ ਸੁਣ ਲਓ, ਪੜ੍ਹ ਲਓ। ਜਗਦੀਪ ਸਿੰਘ ਹੋਰਾਂ ਨੇ ਕਿਤਾਬ ਲਿਖੀ ਆ ਬੜੀ, ਤਿੰਨ ਭਾਗ ਆ ਗਏ ਆ ਉਹਦੇ, ਹਰੇਕ ਘਰੇ ਹੋਣੀ ਚਾਹੀਦੀ ਆ। ਅਰਵਿੰਦਰ ਸਿੰਘ ਹੋਰਾਂ ਨੇ ਲਿਖੀ ਆ, ਹੋਰ ਨਵੇਂ ਨਵੇਂ ਨੌਜਵਾਨ ਲਿਖ ਰਹੇ ਆ, ਬਹੁਤ ਵਧੀਆ, ਮੁਬਾਰਕ ਆ। ਸੁਖਦੀਪ ਸਿੰਘ ਬਰਨਾਲਾ ਲਿਖਦਾ ਹੁੰਦਾ ਸੀ, ਅੱਜ ਕੱਲ੍ਹ ਘੱਟ ਲਿਖ ਰਿਹਾ, ਬਾਹਰ ਆ ਗਿਆ ਮੇਰੇ ਵਾਂਗੂ। ਤੇ ਮੈਂ ਬੇਨਤੀ ਕਰੂੰਗਾ ਦੁਬਾਰਾ ਵੀ ਉਹ ਦੁਬਾਰਾ ਪਿੜ ਪਿੜ ਵਿੱਚ ਆਵੇ, ਲਿਖੇ, ਦੁਬਾਰਾ ਲਿਖੇ। ਬਾਈ ਸਰਬਜੀਤ ਸਿੰਘ ਘੁਮਾਣ ਵਧੀਆ ਬੁਲਾਰੇ ਨੇ, ਪਰ ਕਿਤਾਬ ਘੱਟ ਆ, ਇੱਕ ਅੱਧੀ ਕਿਤਾਬ ਆਈ ਆ, ਉਹਨੇ ਮੈਂ ਬੇਨਤੀ ਕਰੂੰਗਾ ਕਿ ਉਹ ਕਿਤਾਬ ਦਾ ਵੀ ਭੰਡਾਰਾ ਜਿਹੜਾ ਪੁਸਤਕਾਂ ਦਾ, ਉਹ ਦੁਬਾਰਾ ਚਾਲੂ ਕਰਨ। ਹੋਰ ਵੀ ਜਿਹੜੇ ਨਿਹੰਗ ਸਿੰਘ ਤੁਸੀਂ ਹੋ ਭਾਈ ਗੁਰਮੁਖ ਪਿਆਰੇ, ਜਿਹੜੇ ਪੁਰਾਤਨ ਤੁਹਾਡੇ ਗ੍ਰੰਥ ਨੇ ਨਾ, ਉਹ ਵੀ ਜ਼ਰੂਰੀ ਆ। ਪੰਥ ਪ੍ਰਕਾਸ਼ ਹਰੇਕ ਸਿੱਖ ਨੂੰ ਪੜ੍ਹਨਾ ਚਾਹੀਦਾ। ਹਮ ਰਖਤ ਪਾਤਸ਼ਾਹੀ ਦਾਵਾ, ਇਹਾਂ ਨਹੀਂ ਤਾਂ ਊਹਾਂ ਪਾਵਾ। ਇਨ ਗਰੀਬ ਸਿੱਖਨ ਕਦੂੰ ਪਾਤਸ਼ਾਹੀ, ਜੇ ਯਾਦ ਕਰੇ ਹਮਰੀ ਗੁਰਿਆਈ। ਉਹ ਤਾਂ ਆਪਣੇ ਕੀਤੇ ਹੋਏ ਬਚਨ ਪੁਗਾ ਗਿਆ, ਪਰ ਅਸੀਂ ਉਹ ਗੱਲਾਂ ਨੂੰ ਪੜ੍ਹ ਵੀ ਨਹੀਂ ਰਹੇ, ਵਿਚਾਰਨਾ ਤਾਂ ਬਹੁਤ ਦੂਰ ਦੀ ਗੱਲ ਆ। ਸੋ ਕਿਤਾਬ ਕਲਚਰ ਦੇ ਨੇੜੇ ਹੋਵੋ। ਜਿੰਨਾ ਚਿਰ ਕਿਤਾਬ ਸਭਿਆਚਾਰ ਨਹੀਂ ਹੋਊਗਾ, ਤੁਹਾਡੇ ਘਰੇ ਕਿਤਾਬ ਨਹੀਂ ਹੋਊਗੀ, ਨਾ ਤੁਹਾਡੇ ਨਿਆਣੇ ਪੜ੍ਹਨਗੇ, ਨਾ ਤੁਸੀਂ ਪੜ੍ਹੋਗੇ। ਫਿਰ ਤਾਂ ਜਿਹਨੇ ਆਇਆ ਜੋ ਮਰਜ਼ੀ ਪਰੋਸ ਦੇਵੇ, ਉਹ ਸੁਣ ਲੈਣਾ ਤੁਸੀਂ, ਉਹ ਲਾਗੂ ਕਰ ਲੈਣਾ। ਫਿਰ ਲੜੀ ਜਾਂਦੇ ਹਾਂ ਅਸੀਂ ਇੱਕ ਦੂਜੇ ਦੇ ਨਾਲ, ਨਿੱਕੀ ਨਿੱਕੀ ਗੱਲ ਪਿੱਛੇ ਲੜ ਪੈਂਦੇ ਹਾਂ ਗੁਰਦੁਆਰਿਆਂ ਦੇ ਵਿੱਚ। ਮੈਂ ਤਾਂ ਇੱਥੇ ਗੁਰਦੁਆਰੇ ਬਣਦੇ ਦੇਖਿਆ। ਇੱਕ ਗੁਰਮੁਖ ਪਿਆਰੇ ਤੋਂ ਪੁੱਛਿਆ, ਮੈਂ ਕਿਹਾ ਆਪਣੇ ਵਾਲਾ ਗੁਰਦੁਆਰਾ ਇੱਧਰਲਾ ਕਾਸ ਤੋਂ ਬਣ ਗਿਆ ਸੀ? ਕਹਿੰਦੇ ਵੀ ਭੋਗ ਉਹ ਹੁਕਮਨਾਮੇ ਤੋਂ ਬਾਅਦ ਚ ਲਾਉਂਦੇ ਸੀ, ਅਸੀਂ ਪਹਿਲਾਂ ਲਾਉਣਾ ਸੀ। ਚੱਲਦਾ ਇਹ। ਹਾਂ, ਸੋ ਜ਼ਰੂਰੀ ਆ ਆਪਦੇ ਘਰੇ ਗ੍ਰੰਥਾਂ ਦਾ ਪ੍ਰਕਾਸ਼ ਕਰੋ, ਗਿਆਨ ਦਾ ਪ੍ਰਕਾਸ਼ ਕਰੋ ਮਨ ਦੇ ਵਿੱਚ। ਬਾਕੀ ਮਰਜ਼ੀ ਆ ਤੁਹਾਡੀ, ਦੇਖਣੀ ਆ ਦੇਖ ਲਓ, ਨਹੀਂ ਦੇਖਣੀ ਨਾ ਦੇਖੋ। ਮੈਨੂੰ ਇਹਨਾਂ ਗੱਲਾਂ ਦੇ ਨਾਲ ਬਹੁਤਾ ਨਹੀਂ ਹੈ। ਇੰਨੀਆਂ ਕੁ ਬੇਨਤੀਆਂ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।